ਜੈ ਮਸੀਹ ਦੀ। ਪਰਮੇਸ਼ਰ ਦਾ ਧੰਨਵਾਦ, ਅੱਜ ਦੀ ਰਾਤ ਦੇ ਵਿੱਚ ਫਿਰ ਉਸਨੇ ਸਮਾਂ ਦਿੱਤਾ ਕਿ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਕੁਝ ਆਨੰਦ ਨੂੰ ਪ੍ਰਾਪਤ ਕਰੀਏ, ਆਤਮਾ ਦੀ ਸਾਮਰਥ ਨੂੰ ਪ੍ਰਾਪਤ ਕਰੀਏ ਔਰ ਪਰਮੇਸ਼ਰ ਦੇ ਉਸ ਸਵਰਗੀ ਸਿੰਘਾਸਨ ਦੇ ਨਾਲ ਜੁੜੀਏ, ਜਿੱਥੇ ਹਰ ਸਮੇਂ ਸਵਰਗਦੂਤ ਵਰਸ਼ਿਪ ਕਰਕੇ ਆਨੰਦ ਰਹਿੰਦੇ ਆ ਤੇ ਪਰਮੇਸ਼ਰ ਦੇ ਲਈ ਹੋਸਨਾ ਹੋਸਨਾ ਦੇ ਜੈਕਾਰੇ ਲਾਉਂਦੇ ਆ। ਸੋ ਅਸੀਂ ਵੀ ਉਹਨਾਂ ਸਵਰਗਦੂਤਾਂ ਦੇ ਨਾਲ ਆਨੰਦ ਕਰਾਂਗੇ ਜੋ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਸਮੇਂ ਹਨੇਰੇ ਵਿੱਚ ਬੈਠਣ ਦੇ ਲਈ ਚਾਨਣਾ ਲੈ ਕੇ ਆਏ ਔਰ ਬਹੁਤ ਸਾਰੇ ਲੋਕਾਂ ਨੂੰ ਖੁਸ਼ਖਬਰੀ ਸੁਣਾਈ ਕਿ ਅੱਜ ਪ੍ਰਭੂ ਯੀਸ਼ੂ ਮਸੀਹ ਪੈਦਾ ਹੋ ਚੁੱਕਾ ਹੈ। ਸੋ ਉਹ ਖੁਸ਼ਖਬਰੀ ਹਮੇਸ਼ਾ ਸਾਡੇ ਨਾਲ ਰਹਿੰਦੀ ਆ। ਸੋ ਆਈਏ ਅਸੀਂ ਪਰਮੇਸ਼ਰ ਦੀ ਵਰਸ਼ਿਪ ਦੇ ਵਿੱਚ ਜਾਵਾਂਗੇ। ਅੱਜ ਦੀ ਪ੍ਰਾਰਥਨਾ ਦੇ ਵਿੱਚ ਤੁਹਾਡਾ ਕ੍ਰਾਈਸਟ ਇਨ you church ਦੇ ਵਿੱਚ ਸਵਾਗਤ ਹੈ। ਸੋ ਮੈਂ ਆਪਣੀ ਬੇਟੀ ਰਿਬਕਾ ਦੇ ਨਾਲ ਅੱਜ ਪ੍ਰਭੂ ਦੀ ਵਰਸ਼ਿਪ ਦੇ ਲਈ ਇੱਕ ਭਜਨ ਗਾਵਾਂਗਾ।
ਜਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ ਜਾ।
ਜਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ ਜਾ।
ਮਨ ਮੰਦਰ ਵਿੱਚ ਛਾਇਆ ਹਨੇਰਾ, ਵੇਖ ਲੈ ਕਿਧਰੋਂ ਆਇਆ ਹਨੇਰਾ।
ਮਨ ਮੰਦਰ ਵਿੱਚ ਛਾਇਆ ਹਨੇਰਾ, ਦੇਖ ਲੈ ਕਿਧਰੋਂ
ਆਇਆ ਹਨੇਰਾ। ਦਿਲ 'ਚ ਵਸਾ ਕੇ ਯਿਸੂ ਨੂੰ ਤੂੰ ਨੂਰ ਭਰੀ ਜਾ।
ਦਿਲ 'ਚ ਵਸਾ ਕੇ ਯਿਸੂ ਨੂੰ ਤੂੰ ਨੂਰ ਭਰੀ ਜਾ।
ਜਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ ਜਾ।
ਤਾੜੀ ਮਾਰ ਕੇ। ਜਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ ਜਾ। ਬਣਨਾ ਜ਼ਮਾਨੇ ਦੀ ਇਹ ਕਿਸੇ ਦਾ ਨਹੀਂ ਬਣਦਾ। ਬਣਨਾ ਜ਼ਮਾਨੇ ਦੀ ਇਹ ਕਿਸੇ
ਦਾ ਨਹੀਂ ਬਣਦਾ।
ਵਿੱਚ ਬੁਰੇ ਹਾਲਾਤਾਂ ਦੇ ਤੇਰੇ ਨਾਲ ਨਹੀਂ ਖੜਦਾ। ਵਿੱਚ ਬੁਰੇ ਹਾਲਾਤਾਂ ਦੇ ਤੇਰੇ ਨਾਲ
ਨਹੀਂ ਖੜਦਾ।
ਤੇਰੇ ਨਾਲ ਨਹੀਂ ਖੜਦਾ, ਤੇਰੇ ਨਾਲ
ਨਹੀਂ ਖੜਦਾ। ਕਦਮ ਕਦਮ ਤੇ ਯਿਸੂ ਦਾ ਇਕਰਾਰ ਕਰੀ ਜਾ। ਕਦਮ ਕਦਮ ਤੇ ਯਿਸੂ ਦਾ ਇਕਰਾਰ ਕਰੀ ਜਾ। ਜਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ ਜਾ। ਜਿੰਦੇ ਮੇਰੀਏ
ਯਿਸੂ ਨਾਲ
ਪਿਆਰ ਕਰੀ ਜਾ।
ਮਨ ਮੰਦਰ ਵਿੱਚ ਛਾਇਆ ਹਨੇਰਾ, ਦੇਖ ਲੈ
ਕਿਧਰੋਂ ਆਇਆ ਹਨੇਰਾ।
ਮਨ ਮੰਦਰ ਵਿੱਚ ਛਾਇਆ ਹਨੇਰਾ, ਦੇਖ ਲੈ ਕਿੱਧਰੋਂ
ਆਇਆ ਹਨੇਰਾ। ਮਨ ਮੰਦਰ ਵਿੱਚ ਛਾਇਆ ਹਨੇਰਾ,
ਦੇਖ ਲੈ ਕਿੱਧਰੋਂ ਮਨ ਮੰਦਰ ਵਿੱਚ ਛਾਇਆ ਹਨੇਰਾ, ਦੇਖ ਲੈ ਕਿੱਧਰੋਂ ਦਿਲ 'ਚ ਵਸਾ ਕੇ
ਆਇਆ ਹਨੇਰਾ। ਆਇਆ ਹਨੇਰਾ। ਯਿਸੂ ਨੂੰ ਤੂੰ ਨੂਰ ਭਰੀ ਜਾ। ਦਿਲ 'ਚ ਵਸਾ ਕੇ ਯਿਸੂ ਨੂੰ ਤੂੰ ਨੂਰ ਭਰੀ ਜਾ। ਜਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ ਜਾ। ਜਿੰਦੇ ਮੇਰੀਏ
ਯਿਸੂ ਨਾਲ ਪਿਆਰ
ਕਰੀ ਜਾ।
ਜਿੰਦੇ ਮੇਰੀਏ
ਯਿਸੂ ਨਾਲ ਪਿਆਰ ਕਰੀ ਜਾ।
ਨੀਵਾਂ ਬਣ ਕੇ ਰਹਿ, ਫਲ ਨੀਵਿਆਂ ਨੂੰ ਲੱਗਦੇ। ਤੂੰ ਨੀਵਾਂ ਬਣ ਕੇ ਰਹਿ, ਫਲ
ਨੀਵਿਆਂ ਨੂੰ ਲੱਗਦੇ।
ਤੈਨੂੰ ਯਿਸੂ ਕਰੇਗਾ ਉੱਚਿਆਂ, ਫਲ ਨੀਵਿਆਂ ਨੂੰ ਲੱਗਦੇ। ਉਹ ਤੈਨੂੰ ਯਿਸੂ ਕਰੇਗਾ ਉੱਚਿਆਂ, ਫਲ
ਨੀਵਿਆਂ ਨੂੰ ਲੱਗਦੇ।
ਏ ਫਲ ਨੀਵਿਆਂ ਨੂੰ ਏ ਫਲ ਨੀਵਿਆਂ
ਲੱਗਦੇ। ਨੂੰ ਲੱਗਦੇ। ਉਹਦੇ ਪਿਆਰ ਦਾ ਇਜ਼ਹਾਰ ਕਰੀ ਜਾ।
ਹਰ ਥਾਂ ਤੇ ਉਹਦੇ ਪਿਆਰ ਦਾ ਇਜ਼ਹਾਰ
ਕਰੀ ਜਾ। ਜਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ ਜਾ। ਜਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ ਜਾ। ਮਨ ਮੰਦਰ ਵਿੱਚ ਛਾਇਆ ਹਨੇਰਾ, ਵੇਖ ਲੈ ਕਿੱਧਰੋਂ ਆਇਆ ਹਨੇਰਾ।
ਮਨ ਮੰਦਰ ਵਿੱਚ ਛਾਇਆ ਹਨੇਰਾ, ਦੇਖ ਲੈ ਕਿੱਧਰੋਂ ਮਨ ਮੰਦਰ ਵਿੱਚ ਛਾਇਆ ਹਨੇਰਾ, ਦੇਖ ਲੈ ਕਿੱਧਰੋਂ ਮਨ ਮੰਦਰ ਵਿੱਚ ਛਾਇਆ ਹਨੇਰਾ, ਦੇਖ ਲੈ ਕਿੱਧਰੋਂ ਦਿਲ 'ਚ ਵਸਾ ਕੇ ਯਿਸੂ ਨੂੰ ਤੂੰ ਨੂਰ
ਆਇਆ ਹਨੇਰਾ। ਆਇਆ ਹਨੇਰਾ। ਆਇਆ ਹਨੇਰਾ। ਭਰੀ ਜਾ।
ਦਿਲ 'ਚ ਵਸਾ ਕੇ ਯਿਸੂ ਨੂੰ ਤੂੰ ਨੂਰ ਭਰੀ ਜਾ।
ਜਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ ਜਾ। ਜਿੰਦੇ ਮੇਰੀਏ
ਯਿਸੂ ਨਾਲ ਪਿਆਰ ਕਰੀ ਜਾ। ਜਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ
ਜਾਨ ਵੀ ਦੇਣੀ ਪਏ, ਦਸ ਵਾਰ ਦੇਵੀਂ ਉਸ ਤੋਂ, ਤੈਨੂੰ ਜਾਨ ਵੀ ਦੇਣੀ ਪਏ, ਹੱਥ ਵਾਰ ਦੇਵੀਂ ਉਸ ਤੋਂ।
ਐਸੀ ਕਰ ਕਮਾਈ, ਸਭ ਵਾਰ ਜਮੀ ਤੂੰ ਐਸੀ ਕਰ
ਵਾਰ ਦੇਵੀਂ ਉਸ ਤੋਂ, ਐਸੀ ਕਰ ਕਮਾਈ, ਸਭ ਵਾਰ ਦੇਵੀਂ ਉਸ ਤੋਂ। ਸਭ ਵਾਰ ਦੇਵੀਂ ਉਸ ਤੋਂ, ਸਭ ਵਾਰ ਦੇਵੀਂ ਉਸ ਤੋਂ। ਉਸ ਦੀ ਮੁਹੱਬਤ ਦਾ ਤੂੰ ਇਕਰਾਰ ਕਰੀ ਜਾ, ਉਸ ਦੀ ਮੁਹੱਬਤ ਦਾ ਤੂੰ ਇਕਰਾਰ ਕਰੀ ਜਾ। ਜਿੰਦੇ ਮੇਰੀਏ, ਯਿਸੂ ਨਾਲ ਪਿਆਰ ਕਰੀ ਜਾ। ਜਿੰਦੇ ਮੇਰੀਏ,
ਯਿਸੂ ਨਾਲ ਪਿਆਰ ਕਰੀ ਜਾ। ਜਿੰਦੇ ਮੇਰੀਏ, ਯਿਸੂ ਨਾਲ ਪਿਆਰ
ਕਰੀ ਜਾ।
ਮਨ ਮੰਦਰ ਵਿੱਚ ਛਾਇਆ ਹਨੇਰਾ, ਦੇਖ
ਦੇਖ ਲੈ ਕਿੱਧਰੋਂ ਆਇਆ ਹਨੇਰਾ।
ਮਨ ਮੰਦਰ ਵਿੱਚ ਛਾਇਆ ਹਨੇਰਾ, ਦੇਖ
ਦੇਖ ਲੈ ਕਿੱਧਰੋਂ ਆਇਆ ਹਨੇਰਾ। ਮਨ ਮੰਦਰ ਵਿੱਚ ਛਾਇਆ ਹਨੇਰਾ, ਵੇਖ ਲੈ ਕਿੱਧਰੋਂ ਆਇਆ ਹਨੇਰਾ। ਮਨ ਮੰਦਰ ਵਿੱਚ ਛਾਇਆ ਹਨੇਰਾ, ਵੇਖ ਲੈ ਕਿੱਧਰੋਂ ਆਇਆ ਹਨੇਰਾ। ਦਿਲ 'ਚ ਵਸਾ ਕੇ ਯਿਸੂ ਨੂੰ ਤੂੰ ਨੂਰ ਭਰੀ ਜਾ। ਦਿਲ 'ਚ ਵਸਾ ਕੇ ਯਿਸੂ ਨੂੰ ਤੂੰ ਨੂਰ ਭਰੀ ਜਾ। ਜਿੰਦੇ ਮੇਰੀਏ, ਯਿਸੂ ਨਾਲ ਪਿਆਰ ਕਰੀ ਜਾ।
ਜਿੰਦੇ ਮੇਰੀਏ,
ਯਿਸੂ ਨਾਲ ਪਿਆਰ
ਕਰੀ ਜਾ। ਜਿੰਦੇ ਮੇਰੀਏ, ਯਿਸੂ ਨਾਲ ਪਿਆਰ ਕਰੀ ਜਾ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਸੱਚਮੁੱਚ ਸਾਡਾ ਪਿਆਰ ਪ੍ਰਭੂ ਯਿਸੂ ਮਸੀਹ ਦੇ ਨਾਲ ਹੋਣਾ ਚਾਹੀਦਾ। ਵਚਨ ਦੇ ਵਿੱਚ ਲਿਖਿਆ, ਹਨੇਰ, ਸਵੇਰ, ਠੰਡ, ਗਰਮੀ, ਸਰਦੀ, ਭੁੱਖ, ਨੰਗ, ਕਾਲ, ਅਮੀਰੀ, ਗਰੀਬੀ ਸਾਨੂੰ ਪਰਮੇਸ਼ਰ ਦੇ ਸੱਚੇ ਪਿਆਰ ਤੋਂ ਅੱਡ ਨਹੀਂ ਕਰ ਸਕਦੀ। ਸਾਡਾ ਪਿਆਰ ਕੇਵਲ ਪ੍ਰਭੂ ਯਿਸੂ ਮਸੀਹ ਹੈ। ਦੁਨੀਆ ਦਾ ਪਿਆਰ ਝੂਠਾ ਹੈ। ਤੁਹਾਡੇ ਰਿਸ਼ਤੇਦਾਰ ਹੋ ਸਕਦਾ ਤੁਹਾਨੂੰ ਛੱਡ ਦੇਣ, ਤੁਹਾਡੇ ਆਪ ਦੇ ਤੁਹਾਨੂੰ ਛੱਡ ਦੇਣ, ਤੁਹਾਡੇ ਆਂਢੀ ਗੁਆਂਢੀ ਤੁਹਾਨੂੰ ਛੱਡ ਦੇਣ, ਤੁਹਾਡੇ ਰਿਸ਼ਤੇਦਾਰ ਤੁਹਾਨੂੰ ਕਹਿਣ ਕਿ ਇਹ ਨਿਕੰਮਾ ਵਾ, ਇਹ ਕੁਝ ਨਹੀਂ ਕਰ ਸਕਦਾ, ਇਹ ਇਸ ਤਰ੍ਹਾਂ ਹੀ ਰਹੇਗਾ ਸਾਰੀ ਜ਼ਿੰਦਗੀ। ਪਰ ਮੈਂ ਤੁਹਾਨੂੰ ਅੱਜ ਵਿਸ਼ਵਾਸ ਦਿਵਾਉਣਾ, ਪਰਮੇਸ਼ਰ ਦੇ ਵਚਨ ਦੇ ਦੁਆਰਾ ਪ੍ਰਭੂ ਯਿਸੂ ਮਸੀਹ ਦਾ ਲਹੂ ਤੁਹਾਡੇ ਸਾਰੇ ਬੰਧਨਾਂ ਨੂੰ ਤੋੜ ਦੇਵੇਗਾ ਔਰ ਤੁਹਾਡੇ ਰਿਸ਼ਤੇਦਾਰਾਂ ਵਿੱਚ ਤੁਹਾਨੂੰ ਸਭ ਤੋਂ ਉੱਚਾ ਕਰੇਗਾ। ਆਮੀਨ। ਉੱਚਾ ਹੈ ਆਸ਼ੀਸ਼ ਹਮਾਰੀ ਚਰਚ।
ਆਮੀਨ, ਆਮੀਨ।
ਆਮੀਨ।
ਉਹ ਲੋਕਾਂ ਨੂੰ, ਤੁਹਾਡੇ ਵਿਰੋਧੀਆਂ ਨੂੰ, ਜਿਹੜੇ ਤੁਹਾਡੀ ਨਿੰਦਿਆ ਕਰਦੇ, ਚੁਗਲੀ ਕਰਦੇ ਆ, ਪਰਮੇਸ਼ਰ ਸ਼ਰਮਿੰਦਾ ਕਰਕੇ ਉਹਨਾਂ ਦੇ ਵਿੱਚ ਹੀ ਤੁਹਾਡੀ ਇੱਜ਼ਤ ਬਣਾਏਗਾ, ਕਿਉਂਕਿ ਮੇਰਾ ਪਰਮੇਸ਼ਰ ਮਹਾਨ ਪਰਮੇਸ਼ਰ ਹੈ। ਯਿਫਤਾ ਨੂੰ ਜਿਨ੍ਹਾਂ ਲੋਕਾਂ ਨੇ ਨਕਾਰਿਆ, ਜਿਨ੍ਹਾਂ ਲੋਕਾਂ ਨੇ ਉਹਦੀ ਨਿੰਦਿਆ ਕੀਤੀ, ਜਿਨ੍ਹਾਂ ਲੋਕਾਂ ਨੇ ਆਪਣੇ ਦੇਸ਼ ਵਿੱਚੋਂ ਬਾਹਰ ਕੱਢਿਆ, ਨਿਆਂ ਦੀ ਕਿਤਾਬ ਦੇ ਵਿੱਚ ਗਿਆਰਾਂ ਦੇ ਵਿੱਚ ਲਿਖਿਆ, ਉਹਨਾਂ ਦਾ ਹੀ ਪਰਮੇਸ਼ਰ ਨੇ ਉਸ ਯਿਫਤਾ ਨੂੰ ਪ੍ਰਧਾਨ ਬਣਾਇਆ ਔਰ ਉਸੇ ਦੁਆਰਾ ਪਰਮੇਸ਼ਰ ਨੇ ਫਤਿਹ ਬਖਸ਼ੀ। ਸੋ ਪਰਮੇਸ਼ਰ ਤੁਹਾਡੇ ਰਿਸ਼ਤੇਦਾਰਾਂ ਵਿੱਚ ਤੁਹਾਡੇ ਦੁਆਰਾ ਫਤਿਹ ਬਖਸ਼ਣਾ ਚਾਹੁੰਦਾ। ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਸਭ ਨੂੰ ਜੈ ਮਸੀਹ ਕੀ। ਆਮੀਨ। God bless you all.